Rio Olympic ਦੋ ਹਜ਼ਾਰ ਸੋਲਾਂ ਦੇ ਲਈ ਭਾਰਤੀ ਹਾਕੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਮਰਦਾਂ ਦੀ ਟੀਮ ਦੇ ਵਿੱਚ ਵੱਡਾ ਫੇਰਬਦਲ ਕਰਦਿਆਂ ਚੋਣਕਰਤਾਵਾਂ ਨੇ ਸਰਦਾਰ ਸਿੰਘ ਤੇ ਭਰੋਸਾ ਨਾ ਕਰਦਿਆਂ ਗੋਲਕੀਪਰ ਪੀ ਆਰ ਸ਼੍ਰੀਜੇਸ਼ ਦੇ ਹੱਥ ਟੀਮ ਦੀ ਕਮਾਨ ਸੌਂਪੀ ਹੈ। ਹਾਲਾਂਕਿ ਸਰਦਾਰ ਸਿੰਘ ਟੀਮ ਦਾ ਹਿੱਸਾ ਜ਼ਰੂਰ ਰਹਿਣਗੇ, ਐਸ ਵੀ ਸੁਨੀਲ ਉਪ ਕਪਤਾਨ ਹੋਣਗੇ। ਅਠਾਰਾਂ ਮੈਂਬਰੀ ਟੀਮ ਦੇ ਵਿੱਚ ਪੰਜਾਬ ਦੇ ਪੰਜ ਖਿਡਾਰੀਆਂ ਨੂੰ ਥਾਂ ਮਿਲੀ ਹੈ ਤੇ ਇਹ ਖਿਡਾਰੀ ਨੇ ਆਕਾਸ਼ਦੀਪ ਸਿੰਘ, ਰਮਨਦੀਪ ਸਿੰਘ, ਮਨਪ੍ਰੀਤ ਸਿੰਘ, ਰੁਪਿੰਦਰਪਾਲ ਸਿੰਘ ਅਤੇ ਹਰਮਨਪ੍ਰੀਤ ਸਿੰਘ। ਉਧਰ ਮਹਿਲਾ ਹਾਕੀ ਟੀਮ ਦੇ ਵਿੱਚ ਵੀ ਵੱਡੀ ਤਬਦੀਲੀ ਕੀਤੀ ਗਈ ਹੈ। ਮਹਿਲਾ ਟੀਮ ਦੀ ਕਪਤਾਨ ਰਿਤੂ ਰਾਣੀ ਨੂੰ ਟੀਮ ਦੇ ਵਿੱਚ ਥਾਂ ਨਹੀਂ ਦਿੱਤੀ ਗਈ ਹੈ। ਰਿਤੂ ਦੀ ਥਾਂ ਸੁਸ਼ੀਲਾ ਚਾ ਨੂੰ ਕਪਤਾਨ ਬਣਾਈ ਗਈ ਹੈ, ਜਦਕਿ ਦੀਪਿਕਾ ਨੂੰ ਉਪ ਕਪਤਾਨ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਰਿਤੂ ਰਾਣੀ ਦੀ ਅਗਵਾਈ ਵਿੱਚ ਹੀ ਭਾਰਤੀ ਮਹਿਲਾ ਹਾਕੀ ਟੀਮ ਨੇ ਉੱਨੀ ਸੌ ਅੱਸੀ ਤੋਂ ਬਾਅਦ ਛੱਤੀ ਸਾਲ ਦੇ ਵਿੱਚ ਪਹਿਲੀ ਵਾਰ ਓਲੰਪਿਕ ਦੇ ਲਈ ਕੁਆਲੀਫਾਈ ਕੀਤਾ ਸੀ। ਮੰਨਿਆ ਜਾ ਰਿਹਾ ਹੈ ਕਿ ਮਾੜੇ ਵਰਤਾਓ ਦੇ ਚੱਲਦਿਆਂ ਉਸ ਨੂੰ ਟੀਮ ਦੇ ਵਿੱਚ ਥਾਂ ਨਹੀਂ ਦਿੱਤੀ ਗਈ।